ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸ੍ਰੀ ਟਾਹਲੀਆਣਾ ਸਾਹਿਬ, ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸ਼ਹੀਦੀ ਦਿਹਾੜੇ ਤੇ। ਤੇ ਅੱਜ ਕਰਵਾਉਂਦੇ ਹਾਂ ਤੁਹਾਨੂੰ ਸ੍ਰੀ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਦਰਸ਼ਨ। ਆਹ ਦੇਖੋ ਜੀ, ਪਾਰਕਿੰਗ 'ਚ ਆਪਾਂ ਲਾਤੀ ਆਪਣੀ ਗੱਡੀ, ਉਹਦੇ ਬਾਅਦ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਪਾਰਕਿੰਗ ਬਹੁਤ ਖੁੱਲ੍ਹੀ ਹੈ ਗੁਰਦੁਆਰਾ ਸਾਹਿਬ ਦੇ, ਤੇ ਇੱਥੇ ਜੇ ਕੋਈ ਫ੍ਰੀ ਪਰਚੀ ਆ, ਪਰਚੀ 'ਤੇ ਲਾ ਸਕਦੇ ਹੋ, ਕੋਈ ਏਡੀ ਕੋਈ ਨਹੀਂ। ਜਦੋਂ ਆਪਾਂ ਗੱਡੀ ਪਾਰਕਿੰਗ ਕਰਕੇ ਆਉਣੇ ਆ, ਉਦੋਂ ਪਾਣੀ ਦੀ ਛਬੀਲ ਆ, ਇੱਧਰ ਪਾਣੀ ਛਬੀਲ ਆ, ਜਲ ਪਾਣੀ ਛਕ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ। ਪਹਿਲਾਂ ਤਾਂ ਆਪਾਂ ਜੋੜੇ ਜਮ੍ਹਾਂ ਕਰਵਾ ਦਈਏ। ਜੋੜੇ ਜਮ੍ਹਾਂ ਕਰਵਾ ਕੇ ਇੱਧਰ ਸਿੱਧਾ ਆਉਣ ਸਾਰ ਹੀ ਪਹਿਲੇ ਖੱਬੇ ਹੱਥ ਜੋੜਾ ਘਰ ਆ, ਜੋੜਾ ਘਰ ਜੋੜੇ ਜਮ੍ਹਾਂ ਕਰਵਾ ਕੇ ਆਹ ਦੇਖੋ ਜੀ ਮੋਮਬੱਤੀਆਂ ਅਤੇ ਲਵਾਈਆਂ ਹੋਈਆਂ ਸ਼ਹੀਦੀ, ਆਪਦੀ ਸ਼ਰਧਾ ਨਾਲ ਮੋਮਬੱਤੀਆਂ ਲਗਾ ਜਾਂਦੇ ਆ। ਅਤੇ ਅੱਜ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਬਹੁਤ ਜ਼ਿਆਦਾ ਅਤੇ ਕਰਵਾਉਣੇ ਤੁਹਾਨੂੰ ਦਰਸ਼ਨ। ਇੱਥੇ ਇੱਕ ਜੜ ਪੁੱਟੀ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਆਜੋ ਕਰਵਾਉਣੇ ਤੁਹਾਨੂੰ ਦਰਸ਼ਨ, ਬਣੇ ਰਹੋ ਵੀਡੀਓ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਆਜੋ ਵਾਹਿਗੁਰੂ ਜੀ, ਆਜੋ ਕੜਾਹ ਪ੍ਰਸਾਦ ਦੀ ਦੇਗ ਲੈਂਦੇ ਹਾਂ। ਪ੍ਰਸਾਦ ਲੈ ਕੇ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣੇ, ਪਰਿਕਰਮਾ ਕਰਦੇ ਆ। ਅਤੇ ਬਹੁਤ ਸੰਗਤ, ਬਹੁਤ ਭੀੜ ਆ, ਰਸ਼ ਬਹੁਤ ਜ਼ਿਆਦਾ ਆ। ਅਤੇ ਆਜੋ ਨਿਸ਼ਾਨ ਸਾਹਿਬ, ਅਤੇ ਇੱਥੇ ਵੀ ਮੋਮਬੱਤੀਆਂ ਲੱਖਾਂ ਦੀ ਤਾਦਾਦ 'ਚ ਹੀ ਮੋਮਬੱਤੀਆਂ ਲਾਈਆਂ ਹੋਈਆਂ ਨੇ। ਅਤੇ ਆਜੋ ਖਾਲਸੇ ਦਾ ਨਿਸ਼ਾਨ ਚਿੰਨ੍ਹ, ਅਤੇ ਕਰੋ ਦਰਬਾਰ ਸਾਹਿਬ ਦੇ ਦਰਸ਼ਨ, ਗੁਰਦੁਆਰਾ ਸਾਹਿਬ ਦੇ, ਟਾਹਲੀਆਣਾ ਗੁਰਦੁਆਰਾ ਸਾਹਿਬ ਦੇ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਜੜ ਪੁੱਟੀ ਸਾਹਿਬ 'ਚ। ਅਤੇ ਗੁਰੂ ਗੋਬਿੰਦ ਸਿੰਘ ਨੇ ਮੁਗਲਾਂ ਦੀ ਜੜ ਪੁੱਟੀ ਸੀ। ਉਹਨਾਂ ਨੇ ਮੁਗਲਾਂ ਨੂੰ ਇਹ ਬਚਨ ਕੀਤਾ ਸੀ ਵੀ ਅੱਜ ਤੋਂ ਮੁਗਲਾਂ ਦੀ ਜੜ ਪੁੱਟੀ ਜਾਏਗੀ। ਉਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ। ਆਜੋ ਬਣੇ ਰਹੋ ਵੀਡੀਓ ਨਾਲ, ਚੱਲਦੇ ਹਾਂ ਅੱਗੇ। ਅਤੇ ਇੱਧਰੋਂ ਕਿਸੇ ਨੇ ਕੜਾਹ ਪ੍ਰਸਾਦ ਕਰਵਾਉਣਾ ਹੋਵੇ ਨਾ, ਉਹ ਇੱਧਰੋਂ ਕੜਾਹ ਪ੍ਰਸਾਦ ਦੀ ਸੇਵਾ ਕਰ ਸਕਦਾ, ਕੜਾਹ ਪ੍ਰਸਾਦ। ਅਤੇ ਆਜੋ ਕਰਵਾਉਣੇ ਦਰਸ਼ਨ। ਅੱਗੇ ਸਰੋਵਰ ਵੀ ਬਣਿਆ ਹੋਇਆ ਇਹਦੇ ਬੈਕ ਸਾਈਡ ਗੁਰਦੁਆਰਾ ਸਾਹਿਬ ਦੇ, ਬਹੁਤ ਨੀਲੇ ਪਾਣੀ ਦਾ ਸਰੋਵਰ ਬਣਿਆ ਹੋਇਆ। ਅਤੇ ਉਹ 'ਚ ਆਪਣਾ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਦੇ ਜਾ ਸਕਦੇ ਹੋ। ਆਜੋ ਆਹ ਦਿਖਾਉਂਦੇ ਗੁਰਦੁਆਰਾ, ਕਰਵਾਉਂਦੇ ਗੁਰਦੁਆਰਾ ਸਾਹਿਬ ਦੇ ਜੜ ਪੁੱਟੀ ਗੁਰਦੁਆਰਾ ਸਾਹਿਬ ਦੇ।
ਬਣੇ ਰਹੋ ਵੀਡੀਓ ਨਾਲ। ਆਜੋ, ਮੋਬਾਈਲ ਚਲਾਉਣਾ ਬੰਦ ਆ ਅਤੇ ਆਪਾਂ ਫੇਰ ਵੀ ਵੀਡੀਓ ਬਣਾਉਂਦੇ ਹਾਂ। ਬਾਬਾ ਜੀ ਨੇ ਕਿਹਾ ਸੀ ਆਹ ਸ੍ਰੀ ਜੜ ਪੁੱਟੀ ਸਾਹਿਬ, ਆ ਜਾਓ, ਕਰਵਾਓ ਕਰੋ ਦਰਸ਼ਨ। ਉਹ ਜਿਹੜਾ ਥੜਾ ਗਾ, ਉੱਥੇ ਗੁਰੂ ਗੋਬਿੰਦ ਸਿੰਘ ਜੀ ਬਿਰਾਜੇ ਸੀ ਅਤੇ ਥੱਲੇ ਜਿਹੜੀ ਉਹ ਛੋਟੀ ਜਿਹੀ ਥੜੀ ਜਿਹੀ ਆ, ਉੱਥੇ ਜੜ ਪੁੱਟੀ ਸੀ ਅਤੇ ਗੁਰੂ ਸਾਹਿਬ ਦੇ ਤੀਰ ਵੀ ਇੱਥੇ ਪਿਆ, ਤੀਰ ਨਾਲ ਜੜ ਪੁੱਟੀ ਸੀ। ਕਿਹਾ ਸੀ ਵੀ ਅੱਜ ਤੋਂ ਬਾਅਦ ਮੁਗਲਾਂ ਦੀ ਜੜ ਪੁੱਟੀ ਜਾਏਗੀ। ਆਜੋ ਆਪਾਂ ਚੱਲਦੇ ਹਾਂ ਲੰਗਰ ਹਾਲ 'ਚ। ਲੰਗਰ ਹਾਲ ਤੋਂ ਖਾ ਪ੍ਰਸ਼ਾਦਾ ਪਾਣੀ ਛਕ ਕੇ, ਅਤੇ ਚੌਵੀ ਘੰਟੇ ਲੰਗਰ ਚੱਲਦਾ ਇਹ। ਪ੍ਰਸ਼ਾਦਾ ਪਾਣੀ ਛਕ ਕੇ ਚੱਲਦੇ ਹਾਂ ਆਪਾਂ ਅੱਗੇ ਆਪਣੇ ਘਰ ਨੂੰ। ਥੋੜ੍ਹਾ ਜਿਹਾ ਵੀ ਸ਼ਾਮ ਦਾ ਟਾਈਮ ਹੋ ਗਿਆ, ਟਾਈਮ ਨਾਲ ਆਪਾਂ ਘਰੇ ਪਹੁੰਚੀਏ। ਚੱਲਦੇ ਹਾਂ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਉਹ ਤੋਂ ਬਾਅਦ ਚੱਲਦੇ ਹਾਂ ਅੱਗੇ। ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਗੁਰੂ ਘਰ 'ਚ। ਅਤੇ ਥੋੜ੍ਹੀ ਜਿਹੀ ਆਪਾਂ ਭਾਂਡਿਆਂ ਦੀ ਸੇਵਾ ਵੀ ਕੀਤੀ ਦਸ ਮਿੰਟ, ਅਤੇ ਸੇਵਾ ਕਰਕੇ ਆਪਾਂ ਚੱਲਦੇ ਹਾਂ ਅੰਦਰ। ਆ ਗਈ ਗੰਗਾ ਸਾਗਰ ਜੀ। ਇਹ ਅਸਲੀ ਤਾਂ ਪਾਕਿਸਤਾਨ 'ਚ ਵਿੱਚ ਪਈ ਆ, ਇਹਦੀ ਡੈਕੋਰੇਸ਼ਨ ਜੀ ਬਣਾਈ ਵੀ ਹੈ।